ਸੂਈ ਤਿੱਖੀ ਹੋਣ ਦੇ ਬਾਵਜੂਦ ਵੀ ਮਹਿੰਗੇ ਤੋਂ ਮਹਿੰਗੇ ਭਾਅ ਦੀ ਪੁਸ਼ਾਕ ਤਿਆਰ ਕਰ ਦਿੰਦੀ ਹੈ। ਯਾਦ ਰੱਖਿਓ, ਹਰ ਇੱਕ ਚੁਭਣ ਵਾਲੀ ਚੀਜ਼ ਦਾ ਮਕਸਦ ਗਲਤ ਨਹੀਂ ਹੁੰਦਾ। ਮੈਂ ਨਾ ਆਪਣੀ ਜ਼ਿੰਦਗੀ ਵਿੱਚ ਇੱਕ ਗੱਲ ਸਿੱਖੀ ਆ, ਰਿਸ਼ਤਾ ਕੋਈ ਵੀ ਹੋਵੇ, ਕਿੰਨਾ ਵੀ ਖਾਸ ਕਿਉਂ ਨਾ ਹੋਵੇ, ਜੇ ਰਿਸ਼ਤੇ ਵਿੱਚ ਕਦਰ ਨਹੀਂ ਨਾ, ਤਾਂ ਚੁੱਪ ਕਰਕੇ ਪਿੱਛੇ ਹਟ ਜਾਣਾ ਚਾਹੀਦਾ। ਇਹਦੇ 'ਚ ਹੀ ਆਪਣੀ ਭਲਾਈ ਆ। ਨੂਣ ਨਾਲ ਰੋਟੀ ਖਾ ਕੇ ਸੌਂ ਜਾਓ, ਪਰ ਕਿਸੇ ਦੇ ਅੱਗੇ ਕਦੇ ਹੱਥ ਨਾ ਅੱਡੋ, ਕਿਉਂਕਿ ਜਿੰਨਾ ਉਹ ਦੇਣਗੇ ਉਸ ਤੋਂ ਵੱਧ ਸੁਣਾਉਣਗੇ। ਲੋਕ ਆਪਣੇ ਪ੍ਰਤੀ ਤੁਹਾਡੇ ਬਦਲਦੇ ਰਵੱਈਏ ਵੱਲ ਤਾਂ ਧਿਆਨ ਦਿੰਦੇ ਨੇ, ਲੇਕਿਨ ਉਹ ਆਪਣੇ ਵਿਵਹਾਰ ਵੱਲ ਧਿਆਨ ਨਹੀਂ ਦਿੰਦੇ ਜਿਸ ਦੀ ਵਜ੍ਹਾ ਕਰਕੇ ਤੁਸੀਂ ਬਦਲੇ ਹੋ। ਨੂਣ ਨਾਲ ਰੋਟੀ ਖਾ ਕੇ ਸੌਂ ਜਾਓ, ਪਰ ਕਿਸੇ ਦੇ ਅੱਗੇ ਕਦੇ ਹੱਥ ਨਾ ਅੱਡੋ, ਕਿਉਂਕਿ ਜਿੰਨਾ ਉਹ ਦੇਣਗੇ ਉਸ ਤੋਂ ਵੱਧ ਉਹ ਸੁਣਾਉਣਗੇ। ਨਾ ਕਦੇ ਕਿਸੇ ਦਾ ਮਾੜਾ ਕੀਤਾ ਤੇ ਨਾ ਮਾੜਾ ਕਰਨਾ ਸਿੱਖਿਆ ਵਾ। ਲੋਕ ਕਹਿੰਦੇ ਨੇ ਮਾੜਾ ਤਾਂ ਕਹੀ ਜਾਣ, ਕਿਸੇ ਨੇ ਜੱਗ ਜਿੱਤਿਆ ਵਾ? ਜੇ ਇਹ ਗੱਲ ਸਹੀ ਆ ਨਾ, ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮੁੱਕਦੀ ਗੱਲ ਇੰਨੀ ਆ ਕਿ ਜਿੰਨਾ ਕੋਈ ਮੇਰਾ ਕਰਦਾ ਵਾ, ਮੈਂ ਵੀ ਅਗਲੇ ਦਾ ਓਨਾ ਹੀ ਕਰਦੀ ਹਾਂ, ਕਿਉਂਕਿ ਸਮਾਂ ਆਪਣਿਆਂ ਤੇ ਬੇਗਾਨਿਆਂ ਦੀ ਪਰਖ ਕਰਵਾ ਹੀ ਦਿੰਦਾ।
ਹਾਂਜੀ, ਇਹ ਹੈਗੀ ਹੈ ਜੀ ਆਪਣੀ ਮਾਂ ਬੋਲੀ ਪੰਜਾਬੀ। ਫੱਟੀ ਤੇ ਊੜਾ ਆੜਾ ਲਿਖਿਆ ਆ। ਬਚਪਨ 'ਚ ਕਿਹਨੇ ਕਿਹਨੇ ਜੀ ਫੱਟੀ ਤੇ ਊੜਾ ਆੜਾ ਲਿਖਿਆ ਸਕੂਲ ਟਾਈਮ, ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਮਾਂ ਬੋਲੀ ਨੂੰ ਨਾ ਹੁਣ ਪੰਜਾਬੀ ਭੁੱਲਦੇ ਜਾ ਰਹੇ ਨੇ। ਇਹ ਆਪਣਾ ਵਿਰਸਾ ਜਿਹਨੂੰ ਕਿ ਸਾਰੇ ਹੁਣ ਭੁੱਲਦੇ ਜਾ ਰਹੇ ਨੇ।